ਅੱਜ ਬੜਾ ਖੁਸ਼ੀ ਦਾ ਮੌਕਾ ਹੈ ਕਿ ਮੈਂ ਇੱਥੇ 3 ਸਾਲ ਕੰਮਲਟ ਕਰਕੇ ਹੁਣ ਬਤੌਰ ਡਿਪਟੀ ਡਾਇਰੈਕਟਰ ਪੰਜਾਬ ਐਜਿਸਟਮ ਕਾਰਪੋਰੇਸ਼ਨ ਚੰਡੀਗੜ੍ਹ ਵਿਖੇ ਜਾ ਰਹੇ ਹਾਂ ਸਰਕਾਰ ਨੇ ਮੇਰੇ ਚੰਗੇ ਸਵਾਵਾ ਕਰ ਮੈਨੂੰ ਚੰਡੀਗੜ੍ਹ ਪੋਸਟਿੰਗ ਦਿੱਤੀ ਹੈ ਤੇ ਹੁਣ ਨੈਕਸਟ ਚਾਰਜ ਮੈਂ ਡਾਕਟਰ ਰਾਹੁਲ ਜਿੰਗਲ ਦੇ ਕੇ ਜਾ ਰਹੇ ਹਾਂ ਤੇ ਮੈਂ ਆਗਲੇ ਟਰਨਓਵਰ ਵਿੱਚ ਇੱਥੇ ਆਪਰੇਟਿਨ ਜਿਹੜੀ ਹੈ ਜਿੰਨੂੰ ਨਾ ਬਤਾਈ एक्स इनडोर दैनिदर काम हर से से के पास इनु केदा बहुत ज्यादा ਅਸੀਂ ਤੁਲਵਾਸ ਕੀਤੀ ਹੈ ਇੱਥੇ ਮੈਂ ਆਡੇ ਟਨੋਚ ਬੈਲੈਂਸਿਸਮ ਵਿੰਗਸ ਨਾਲ ਚੱਲੂ ਰਿਹਾ ਹੈ ਜਿਹੜਾ ਕਿ ਡਾ ਡਬਲਯੂ ਜੀ ਦੇ ਸਹਿਯੋਗ ਨਾਲ ਬਹੁਤ ਅੱਛਾ ਚੱਲ ਰਿਹਾ ਹੈ ਤੇ ਇਦਾਂ ਹੀ ਉਹਨਾਂ ਦੇ ਸਹਿਯੋਗ ਨਾਲ ਸਾਡਾ ਬਲੱਡ ਬੈਂਕ ਤੇ ਐਕਸਰੇ ਦਾ ਪਲਾਂਟ ਸਾਡਾ ਬਹੁਤ ਵਧੀਆ ਚੱਲ ਰਿਹਾ ਹੈ ਸਾਡੇ ਐਕਸਰੇ ਕਰ ਦੀਆਂ ਜਿਹੜੀਆਂ ਲੈਬੋਰੀ ਦੀਆਂ ਤੇ ਅਟਾ ਸੌਂਦ ਦੀਆਂ ਤੇ ਜਿਹੜੇ ਵੀ ਇਹ ਓਡੀਓ ਕਰਾਇਆ ਸਾਰੇ ਵਿੱਚ ਨਵੇਂ ਮਸ਼ੀਨਾਂ ਆਈਆਂ ਹੋਈਆਂ ਹਨ ਤੇ ਬਹੁਤ ਅੱਛਾ ਕੰਮ ਕਰ ਰਿਹਾ ਹੈ ਮੈਨੂੰ ਸਟਾਫ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਹੈ ਤੇ ਸਾਰੇ ਪ੍ਰੈਸਪੋਰਟ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਹੈ ਤੇ ਮੈਂ ਉਹਨਾਂ ਸਾਰੇ ਦੇ ਲੋਕਾਂ ਦਾ ਸਟਾਫ ਦਾ ਪ੍ਰੈਸ ਦਾ ਤੇ ਡਾਟਾ ਬਲਜੀਤ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਇਹ ਦਿਨਾਂ ਨੂੰ ਮੈਨੂੰ ਇੱਥੇ ਬਲਾ ਲਗਾਇਆ ਸੀ ਤੇ ਮੈਨੂੰ ਹੁਣ ਉੱਥੇ ਟੰਡੀਗੜ ਲੈ ਗਿਆ। ਧੰਨ। ਜਿਹੜੀ ਕੰਮੀ ਐ ਜਿਹੜੀ ਤੁਸੀਂ ਉੱਥੇ ਜਾ ਕੇ ਕੋਈ ਬੂਥ ਕਰਵਾਉਣਾ। ਇਹ ਮੈਂ ਹਜੇ ਡਿਸਕਸ ਨਹੀਂ ਕਰਨਾ ਚਾਹੁੰਦਾ ਕਿ ਇੱਕ ਦੋ ਪ੍ਰੋਜੈਕਟ ਮੇਰੇ ਕਿ ਦਿਮਾਗ 'ਚ ਹੈ। ਉਹ ਮੈਂ ਜਦੋਂ ਕਰਤਾ ਉਹ ਮੈਂ ਤੁਹਾਨੂੰ ਦੱਸਾਂਗਾ ਮੈਂ ਕੀ ਕਿਦਾਂ ਕਰ ਰਿਹਾ ਹਾਂਗਾ। ਕਹਿੰਦੇ ਉਹ ਵੀ ਉਹ ਅਫਸਰਾਂ ਨੂੰ ਬਤਾਈਏ ਵੀ ਦਿਨਾਂ ਕਿ ਇਹ ਪ੍ਰਮੋਟ ਹੋ ਕੇ ਡਿਪਟੀ ਡਾਇਰੈਕਟਰ ਬਣ ਗਏ ਨੇ। ਤੇ ਕੱਲ ਸ਼ਾਮੀ ਇਹਨੇ ਮੈਨੂੰ ਬੁਲਾਇਆ ਕਿ ਰਾਹੁਲ ਜਾਂ ਤੈਨੂੰ ਦੇਣਾ ਹੈ। ਉਹਨੂੰ ਪਤਾ ਵੀ ਨਹੀਂ ਸੀਗਾ। क्योंकि कल ही मैं दो बजे ज्वाइन किया उसके बाद बुलाया कि चार चल उद करता कि मैं जानते ही नहीं मेरे ना रूग कोई कमी पेशी होगी तो मैं दस आप इमीडिएटली पूरी कर देने वो हो नहीं सकता ना पूरी करिए आप जो डॉक्टर बांसल छएं उम्मीद करते हैं कि उन्होंने मुँह पर राहुल तू मेरे को बैटर करके दिखाया है आप रह दे दवा किसी भी कमी पेशी भी हल्के ਤੇ ਜਿਹੜੀ ਵੀ ਆਪਾਂ ਨੂੰ ਲੋਡ ਹੋਈ ਕਿਸੇ ਵੀ ਤਰ੍ਹਾਂ ਦੀ ਸਟਾਫ ਵੱਲੋਂ ਕੋਈ ਲੋਡ ਹੈ ਆਪਾਂ ਸਰ ਤੱਕ ਵੀ ਉਹ ਇਨਫੋਰਮੇਸ਼ਨ ਪਹੁੰਚਾਵਾਂਗੇ ਤੇ ਡਾਕਟਰ ਬਲਜੀਤ ਕੋਰ ਨੂੰ ਵੀ ਮੈਡਮ ਨੂੰ ਵੀ ਰਿਕੁਐਸਟ ਕਰਾਂਗੇ ਕਿ ਆਪਣੀ ਗੰਮੀ ਪੇਸ਼ੀ ਹਰ ਹਾਲਤ ਚ ਪੂਰੀ ਕਰੇ ਬਾਕੀ ਜਿਹਨੇ ਮੈਂ ਅਮੀਰ ਕਰਦਾ ਹਾਂ ਕਿ ਇੰਟਰਨਲ ਸਟਾਫ ਦਾ ਸਹਿਯੋਗ ਸੀ ਮੇਰੇ ਨਾਲ ਵੀ ਉਵੇਂ ਬਣਿਆ ਰਹੂਗਾ ਪਤਰਾਕਾਰ ਭਰਾਵਾਂ ਦਾ ਵੀ ਮੇਰੇ ਨਾਲ ਜਿਆਦਾ ਬਣੂਗਾ ਸਰ ਨਾਲੋਂ ਵੀ ਸਹਿਯੋਗ ਪੈਨ ਪੂਰੀ ਉਮੀਦ ਹੈ ਕਿ ਮੈਂ ਸਰ ਨਾਲੋਂ ਬੈਟਰ ਕਰਕੇ ਦਿਖਾਵਾਂਗਾ ਆਉਣ ਵਾਲੇ ਦਿਨ ਤੋਂ ਤੁਹਾਡੇ ਸਭ ਤੋਂ ਇੱਕ ਮੰਨ ਹੈ ਕਿ ਡਾਕਟਰ ਰਾਹੁਲ ਜਿੱਦਲ ਤੁਹਾਡੇ ਕੰਮ ਕਰਕੇ ਗਏ